ਅੱਜ ਪਟਿਆਲਾ ਦੇ ਬਡੁੰਗਰ ਦੇ ਵਿੱਚ ਪ੍ਰਸਿੱਧ ਸਮਾਜ ਸੇਵੀ ਸੁਮੇਰ ਸੀੜਾ ਨੇ ਦੜੇ ਸੱਟੇ ਦੀਆਂ ਦੋ ਦੁਕਾਨਾਂ ਨੂੰ ਮੁਹੱਲੇ ਦੇ ਲੋਕਾਂ ਨਾਲ ਇਕੱਠੇ ਹੋ ਕੇ ਬੰਦ ਕਰਵਾਇਆ। ਜੀ ਹਾਂ ਦੋਸਤੋ, ਇਹ ਤਸਵੀਰਾਂ ਪਟਿਆਲਾ ਦੇ ਬਡੁੰਗਰ ਦੀਆਂ ਹਨ, ਜਿੱਥੇ ਕਿ ਦੜੇ ਸੱਟੇ ਦਾ ਕੰਮ ਚੱਲ ਰਿਹਾ ਸੀ, ਜਿਸ ਨੂੰ ਕਿ ਸਮਾਜ ਸੇਵੀ ਸੁਮੇਰ ਸੀੜਾ ਨੇ ਮੁਹੱਲੇ ਦੇ ਲੋਕਾਂ ਨਾਲ ਮਿਲ ਕੇ ਬੰਦ ਕਰਵਾ ਦਿੱਤਾ ਹੈ। ਦੇਖੋ ਉਹਨਾਂ ਨੇ ਕੀ ਕੁਝ ਕਿਹਾ।
ਮੇਰੀ ਗੱਲ ਧਿਆਨ ਨਾਲ ਸੁਣੋ। ਤੁਹਾਡੇ ਬੱਚੇ ਹੈ, ਕੱਲ੍ਹ ਨੂੰ ਹੈਗੇ ਛੋਟੇ ਬੱਚੇ ਨਾ, ਕੱਲ੍ਹ ਨੂੰ ਕਿਤੇ ਕੰਮ ਕਰਨਗੇ, ਜੇ ਉਹ ਦੁਬਾਰਾ ਇਸੇ ਕੰਮ 'ਚ ਪੈ ਗਏ, ਲਾਟਰੀਆਂ ਸਾਰਾ ਦਿਨ ਪਾਉਣ ਲੱਗ ਗਏ, ਕਿਵੇਂ ਗੁਜ਼ਾਰਾ? ਆਪਾਂ ਇਹ ਪੈਸਾ ਕਮਾ ਕੇ ਕਿੰਨੀ ਕੁ ਦਿਹਾੜੀ ਮਿਲ ਜਾਂਦੀ ਹੈ, ਉਸ ਦਿਹਾੜੀ ਨਾਲ ਕੀ ਕਰਦੇ ਆ? ਘਰੇ ਰੋਟੀ ਖਾਂਦੇ ਆ ਨਾ ਬੱਚਿਆਂ ਨੂੰ। ਉਹ ਦਿਹਾੜੀ ਕੋਈ ਹੋਰ ਕਰ ਲਓ ਜਾਂ ਕੰਮ ਕੋਈ ਹੋਰ ਕਰ ਲਓ ਕਿਸੇ। ਉਹ ਨਹੀਂ, ਛੋਟੇ ਵੀਰ ਮੇਰੇ, ਹੈਂ? ਚੰਗੇ ਸਮਾਜ ਦਾ ਇੱਕ ਅੰਗ ਤੁਹਾਡੇ ਵਿਰੁੱਧ ਕੁਝ ਨਹੀਂ ਹੋਣ ਦਾ, ਇਹ ਮੇਰੀ ਗਰੰਟੀ, ਠੀਕ ਹੈ ਨਾ? ਪਰ ਇਹ ਬੰਦ ਕਰ, ਠੀਕ ਹੈ? ਅੱਜ ਇੱਥੇ ਹੀ ਬੰਦ ਕਰ ਦਿਓ। ਇਸ ਤੋਂ ਬਾਅਦ ਮੈਂ ਤੁਹਾਡੇ ਅੱਗੇ ਕੁਝ ਨਹੀਂ ਹੋਣ।
ਅੱਜ ਪਟਿਆਲਾ ਦੇ ਬਡੁੰਗਰ ਦੇ ਵਿੱਚ ਪ੍ਰਸਿੱਧ ਸਮਾਜ ਸੇਵੀ ਸੁਮੇਰ ਸੀੜਾ ਨੇ ਦੜੇ ਸੱਟੇ ਦੀਆਂ ਦੋ ਦੁਕਾਨਾਂ ਨੂੰ ਮੁਹੱਲੇ ਦੇ ਲੋਕਾਂ ਨਾਲ ਇਕੱਠੇ ਹੋ ਕੇ ਬੰਦ ਕਰਵਾਇਆ। ਜੀ ਹਾਂ ਦੋਸਤੋ, ਇਹ ਤਸਵੀਰਾਂ ਪਟਿਆਲਾ ਦੇ ਬਡੁੰਗਰ ਦੀਆਂ ਹਨ, ਜਿੱਥੇ ਕਿ ਦੜੇ ਸੱਟੇ ਦਾ ਕੰਮ ਚੱਲ ਰਿਹਾ ਸੀ, ਜਿਸ ਨੂੰ ਕਿ ਸਮਾਜ ਸੇਵੀ ਸੁਮੇਰ ਸੀੜਾ ਨੇ ਮੁਹੱਲੇ ਦੇ ਲੋਕਾਂ ਨਾਲ ਮਿਲ ਕੇ ਬੰਦ ਕਰਵਾ ਦਿੱਤਾ ਹੈ। ਦੇਖੋ ਉਹਨਾਂ ਨੇ ਕੀ ਕੁਝ ਕਿਹਾ।
ਮੇਰੀ ਗੱਲ ਧਿਆਨ ਨਾਲ ਸੁਣੋ। ਤੁਹਾਡੇ ਬੱਚੇ ਹੈ, ਕੱਲ੍ਹ ਨੂੰ ਹੈਗੇ ਛੋਟੇ ਬੱਚੇ ਨਾ, ਕੱਲ੍ਹ ਨੂੰ ਕਿਤੇ ਕੰਮ ਕਰਨਗੇ, ਜੇ ਉਹ ਦੁਬਾਰਾ ਇਸੇ ਕੰਮ 'ਚ ਪੈ ਗਏ, ਲਾਟਰੀਆਂ ਸਾਰਾ ਦਿਨ ਪਾਉਣ ਲੱਗ ਗਏ, ਕਿਵੇਂ ਗੁਜ਼ਾਰਾ? ਆਪਾਂ ਇਹ ਪੈਸਾ ਕਮਾ ਕੇ ਕਿੰਨੀ ਕੁ ਦਿਹਾੜੀ ਮਿਲ ਜਾਂਦੀ ਹੈ, ਉਸ ਦਿਹਾੜੀ ਨਾਲ ਕੀ ਕਰਦੇ ਆ? ਘਰੇ ਰੋਟੀ ਖਾਂਦੇ ਆ ਨਾ ਬੱਚਿਆਂ ਨੂੰ। ਉਹ ਦਿਹਾੜੀ ਕੋਈ ਹੋਰ ਕਰ ਲਓ ਜਾਂ ਕੰਮ ਕੋਈ ਹੋਰ ਕਰ ਲਓ ਕਿਸੇ। ਉਹ ਨਹੀਂ, ਛੋਟੇ ਵੀਰ ਮੇਰੇ, ਹੈਂ? ਚੰਗੇ ਸਮਾਜ ਦਾ ਇੱਕ ਅੰਗ ਤੁਹਾਡੇ ਵਿਰੁੱਧ ਕੁਝ ਨਹੀਂ ਹੋਣ ਦਾ, ਇਹ ਮੇਰੀ ਗਰੰਟੀ, ਠੀਕ ਹੈ ਨਾ? ਪਰ ਇਹ ਬੰਦ ਕਰ, ਠੀਕ ਹੈ? ਅੱਜ ਇੱਥੇ ਹੀ ਬੰਦ ਕਰ ਦਿਓ। ਇਸ ਤੋਂ ਬਾਅਦ ਮੈਂ ਤੁਹਾਡੇ ਅੱਗੇ ਕੁਝ ਨਹੀਂ ਹੋਣ।
ਅੱਜ ਪਟਿਆਲਾ ਦੇ ਬਡੁੰਗਰ ਦੇ ਵਿੱਚ ਪ੍ਰਸਿੱਧ ਸਮਾਜ ਸੇਵੀ ਸੁਮੇਰ ਸੀੜਾ ਨੇ ਦੜੇ ਸੱਟੇ ਦੀਆਂ ਦੋ ਦੁਕਾਨਾਂ ਨੂੰ ਮੁਹੱਲੇ ਦੇ ਲੋਕਾਂ ਨਾਲ ਇਕੱਠੇ ਹੋ ਕੇ ਬੰਦ ਕਰਵਾਇਆ। ਜੀ ਹਾਂ ਦੋਸਤੋ, ਇਹ ਤਸਵੀਰਾਂ ਪਟਿਆਲਾ ਦੇ ਬਡੁੰਗਰ ਦੀਆਂ ਹਨ, ਜਿੱਥੇ ਕਿ ਦੜੇ ਸੱਟੇ ਦਾ ਕੰਮ ਚੱਲ ਰਿਹਾ ਸੀ, ਜਿਸ ਨੂੰ ਕਿ ਸਮਾਜ ਸੇਵੀ ਸੁਮੇਰ ਸੀੜਾ ਨੇ ਮੁਹੱਲੇ ਦੇ ਲੋਕਾਂ ਨਾਲ ਮਿਲ ਕੇ ਬੰਦ ਕਰਵਾ ਦਿੱਤਾ ਹੈ। ਦੇਖੋ ਉਹਨਾਂ ਨੇ ਕੀ ਕੁਝ ਕਿਹਾ।
ਮੇਰੀ ਗੱਲ ਧਿਆਨ ਨਾਲ ਸੁਣੋ। ਤੁਹਾਡੇ ਬੱਚੇ ਹੈ, ਕੱਲ੍ਹ ਨੂੰ ਹੈਗੇ ਛੋਟੇ ਬੱਚੇ ਨਾ, ਕੱਲ੍ਹ ਨੂੰ ਕਿਤੇ ਕੰਮ ਕਰਨਗੇ, ਜੇ ਉਹ ਦੁਬਾਰਾ ਇਸੇ ਕੰਮ 'ਚ ਪੈ ਗਏ, ਲਾਟਰੀਆਂ ਸਾਰਾ ਦਿਨ ਪਾਉਣ ਲੱਗ ਗਏ, ਕਿਵੇਂ ਗੁਜ਼ਾਰਾ? ਆਪਾਂ ਇਹ ਪੈਸਾ ਕਮਾ ਕੇ ਕਿੰਨੀ ਕੁ ਦਿਹਾੜੀ ਮਿਲ ਜਾਂਦੀ ਹੈ, ਉਸ ਦਿਹਾੜੀ ਨਾਲ ਕੀ ਕਰਦੇ ਆ? ਘਰੇ ਰੋਟੀ ਖਾਂਦੇ ਆ ਨਾ ਬੱਚਿਆਂ ਨੂੰ। ਉਹ ਦਿਹਾੜੀ ਕੋਈ ਹੋਰ ਕਰ ਲਓ ਜਾਂ ਕੰਮ ਕੋਈ ਹੋਰ ਕਰ ਲਓ ਕਿਸੇ। ਉਹ ਨਹੀਂ, ਛੋਟੇ ਵੀਰ ਮੇਰੇ, ਹੈਂ? ਚੰਗੇ ਸਮਾਜ ਦਾ ਇੱਕ ਅੰਗ ਤੁਹਾਡੇ ਵਿਰੁੱਧ ਕੁਝ ਨਹੀਂ ਹੋਣ ਦਾ, ਇਹ ਮੇਰੀ ਗਰੰਟੀ, ਠੀਕ ਹੈ ਨਾ? ਪਰ ਇਹ ਬੰਦ ਕਰ, ਠੀਕ ਹੈ? ਅੱਜ ਇੱਥੇ ਹੀ ਬੰਦ ਕਰ ਦਿਓ। ਇਸ ਤੋਂ ਬਾਅਦ ਮੈਂ ਤੁਹਾਡੇ ਅੱਗੇ ਕੁਝ ਨਹੀਂ ਹੋਣ।
ਵੀਰੇ ਸਾਨੂੰ।